ਹੁਣ ਆ ਜਿਹੜਾ ਆਨੰਦ ਕਾਰਜ ਤੇ ਤੁਸੀਂ ਆਹ ਲਹਿੰਗਾ ਨਹੀਂ ਪਾ ਸਕਦੇ, ਬੈਨ ਜਿਹਾ ਚੱਲਿਆ ਹੈ, ਰਾਈਟ? ਇੱਕ ਬਹੁਤ ਹੀ ਜਿਹੜੀ ਇੰਟਰਸਟਿੰਗ ਚੀਜ਼ ਆ ਵੀ ਜਿਹਨੇ ਵੀ ਆ ਬੈਨ ਬਣਾਇਆ, ਕਹਿੰਦੇ ਉਹਨਾਂ ਨੇ ਸਿੱਧਾ ਕਹਿਤਾ ਵੀ ਬਸ ਬੈਨ ਆ। ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਵੀ ਅਸੀਂ ਜਿਹੜੇ ਜਵਾਕ ਉਹਨਾਂ ਨੂੰ ਦੱਸੀਏ ਵੀ ਤੁਸੀਂ ਕਾਹ ਤੋਂ ਨਹੀਂ ਲਹਿੰਗੇ ਪਾ ਸਕਦੇ ਜਾਂ ਲਹਿੰਗੇ ਪਾਉਣ ਦੇ ਵਿੱਚ ਖਰਾਬੀ ਕੀ ਆ। ਜਿਹੜਾ ਮੇਰਾ ਪਰਸਨਲ ਓਪੀਨੀਅਨ ਆ ਵੀ ਤੁਸੀਂ ਆਨੰਦ ਕਾਰਜ ਤੇ ਸਲਵਾਰ ਸੂਟ ਪਾਓ, ਉਹ ਇਹ ਆ ਕਿਉਂਕਿ ਜਿਹੜੇ ਲਹਿੰਗਾ ਬਣਾਉਣ ਵਾਲੇ ਹੁੰਦੇ ਨੇ, ਉਹ ਜ਼ਿਆਦਾ ਚਿਰ ਸਿਰਫ ਫੈਸ਼ਨ ਦੇਖਦੇ ਆ। ਉਹਨਾਂ ਨੇ ਇਹ ਧਿਆਨ ਨਹੀਂ ਦੇਣਾ ਵੀ ਤੁਸੀਂ ਗਲਾ ਕਿੰਨਾ ਕੁ ਨੀਵਾਂ ਰੱਖਿਆ ਜਾਂ ਜਿਹੜੀ ਪਿੱਛੇ ਢੂਈ ਦੇ ਉੱਤੇ ਇਹਨਾਂ ਨੇ ਕੱਟ ਆਊਟ ਕੀਤਾ ਹੁੰਦਾ ਵੀ ਡਿਜ਼ਾਈਨ ਬਣ ਜੇ, ਉਹ ਗੁਰੂ ਮਹਾਰਾਜ ਦੇ ਸਾਹਮਣੇ, ਮੇਰਾ ਓਪੀਨੀਅਨ ਆ, ਉਹ ਸੋਹਣਾ ਨਹੀਂ ਲੱਗਦਾ ਤੇ ਉਹ ਅਪਰੋਪਰੀਏਟ ਨਹੀਂ ਹੈਗਾ, ਠੀਕ ਆ? ਜਿੰਨੇ ਮਰਜ਼ੀ ਤੁਸੀਂ ਆਲਟਰੇਸ਼ਨ ਕਰਾ ਲਓ, ਤੁਸੀਂ ਚਲ ਫਰਜ਼ ਕਰ ਲਓ ਵੀ ਤੁਸੀਂ ਸਾਰੀ ਛਾਤੀ ਵੀ ਕਵਰ ਕਰ ਲਈ, ਪਿੱਛੋਂ ਪਿੱਠ ਵੀ ਕਵਰ ਕਰ ਲਈ, ਰਾਈਟ? ਪਰ ਜਦੋਂ ਫਿਰ ਤੁਸੀਂ ਮੱਥਾ ਟੇਕ ਕੇ ਖੜੇ ਹੁੰਦੇ ਤੇ ਤੁਰਦੇ ਹੋ, ਉਦੋਂ ਤੁਹਾਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਆਨੰਦ ਕਾਰਜ ਦਾ ਮਤਲਬ ਹੁੰਦਾ ਵੀ ਜਿਹੜਾ ਤੁਹਾਡਾ ਧਿਆਨ ਆ, ਉਹ ਸਾਰਾ ਗੁਰੂ ਮਹਾਰਾਜ ਦੇ ਨਾਲ ਹੋਵੇ, ਤੁਸੀਂ ਸੁਣੋ ਤੇ ਤੁਸੀਂ ਸਮਝੋ ਵੀ ਲਾਵਾਂ ਦਾ ਮਤਲਬ ਕੀ ਆ ਤੇ ਉਹ ਕੀ ਕਹਿੰਦੀਆਂ ਨੇ। ਪਰ ਜਦੋਂ ਤੁਹਾਡਾ ਧਿਆਨ ਸਾਰਾ ਲਹਿੰਗੇ ਦੇ ਵਿੱਚ ਹੁੰਦਾ ਹੈ ਵੀ ਹਾਏ ਮੈਂ ਤੁਰੀ ਜਾਂਦੀ ਹਾਂ ਸਹੀ ਜਾਂ ਮੇਰੇ ਪੈਰਾਂ ਤਾਂ ਨਹੀਂ ਅੜੂਗਾ, ਉਹ ਜਿਹੜਾ ਫੋਕਸ ਹੁੰਦਾ ਹੈ ਕਿਸੇ ਹੋਰ ਪਾਸੇ ਹੀ ਲੈ ਜਾਂਦਾ। ਫਿਰ ਉਹ ਸੱਚੀ ਇੱਕ ਦਿੱਕਤ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਪਰ ਜਿੱਥੇ ਜਿਹਨੇ ਵੀ ਇਹ ਬੈਨ ਬਣਾਇਆ, ਮੈਨੂੰ ਨਹੀਂ ਪਤਾ ਕਿਹਨੇ ਬੈਨ ਬਣਾਇਆ, ਪਰ ਜਿਹੜੇ ਵੀ ਇਹ ਲੋਕੀ ਬੈਨ ਬਣਾਉਂਦੇ, ਇਹਨਾਂ ਦਾ ਫਰਜ਼ ਹੋਣਾ ਚਾਹੀਦਾ ਵੀ ਅਸੀਂ ਜਵਾਕਾਂ ਨੂੰ ਸਮਝਾਈਏ ਵੀ ਇਹ ਕਾਹ ਤੋਂ ਮਾੜੀ ਚੀਜ਼ ਆ, ਵੀ ਅਸੀਂ ਇਸ ਚੀਜ਼ ਨੂੰ ਰੋਕਣਾ ਕਾਹ ਤੋਂ ਚਾਹੁੰਦੇ ਆ। ਹੁਣ ਆ ਜਿਹੜਾ ਆਨੰਦ ਕਾਰਜ ਤੇ ਤੁਸੀਂ ਆਹ ਲਹਿੰਗਾ ਨਹੀਂ ਪਾ ਸਕਦੇ, ਬੈਨ ਜਿਹਾ ਚੱਲਿਆ ਹੈ, ਰਾਈਟ? ਇੱਕ ਬਹੁਤ ਹੀ ਜਿਹੜੀ ਇੰਟਰਸਟਿੰਗ ਚੀਜ਼ ਆ ਵੀ ਜਿਹਨੇ ਵੀ ਆ ਬੈਨ ਬਣਾਇਆ, ਕਹਿੰਦੇ ਉਹਨਾਂ ਨੇ ਸਿੱਧਾ ਕਹਿਤਾ ਵੀ ਬਸ ਬੈਨ ਆ। ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਵੀ ਅਸੀਂ ਜਿਹੜੇ ਜਵਾਕ ਉਹਨਾਂ ਨੂੰ ਦੱਸੀਏ ਵੀ ਤੁਸੀਂ ਕਾਹ ਤੋਂ ਨਹੀਂ ਲਹਿੰਗੇ ਪਾ ਸਕਦੇ ਜਾਂ ਲਹਿੰਗੇ ਪਾਉਣ ਦੇ ਵਿੱਚ ਖਰਾਬੀ ਕੀ ਆ। ਜਿਹੜਾ ਮੇਰਾ ਪਰਸਨਲ ਓਪੀਨੀਅਨ ਆ ਵੀ ਤੁਸੀਂ ਆਨੰਦ ਕਾਰਜ ਤੇ ਸਲਵਾਰ ਸੂਟ ਪਾਓ, ਉਹ ਇਹ ਆ ਕਿਉਂਕਿ ਜਿਹੜੇ ਲਹਿੰਗਾ ਬਣਾਉਣ ਵਾਲੇ ਹੁੰਦੇ ਨੇ, ਉਹ ਜ਼ਿਆਦਾ ਚਿਰ ਸਿਰਫ ਫੈਸ਼ਨ ਦੇਖਦੇ ਆ। ਉਹਨਾਂ ਨੇ ਇਹ ਧਿਆਨ ਨਹੀਂ ਦੇਣਾ ਵੀ ਤੁਸੀਂ ਗਲਾ ਕਿੰਨਾ ਕੁ ਨੀਵਾਂ ਰੱਖਿਆ ਜਾਂ ਜਿਹੜੀ ਪਿੱਛੇ ਢੂਈ ਦੇ ਉੱਤੇ ਇਹਨਾਂ ਨੇ ਕੱਟ ਆਊਟ ਕੀਤਾ ਹੁੰਦਾ ਵੀ ਡਿਜ਼ਾਈਨ ਬਣ ਜੇ, ਉਹ ਗੁਰੂ ਮਹਾਰਾਜ ਦੇ ਸਾਹਮਣੇ, ਮੇਰਾ ਓਪੀਨੀਅਨ ਆ, ਉਹ ਸੋਹਣਾ ਨਹੀਂ ਲੱਗਦਾ ਤੇ ਉਹ ਅਪਰੋਪਰੀਏਟ ਨਹੀਂ ਹੈਗਾ, ਠੀਕ ਆ? ਜਿੰਨੇ ਮਰਜ਼ੀ ਤੁਸੀਂ ਆਲਟਰੇਸ਼ਨ ਕਰਾ ਲਓ, ਤੁਸੀਂ ਚਲ ਫਰਜ਼ ਕਰ ਲਓ ਵੀ ਤੁਸੀਂ ਸਾਰੀ ਛਾਤੀ ਵੀ ਕਵਰ ਕਰ ਲਈ, ਪਿੱਛੋਂ ਪਿੱਠ ਵੀ ਕਵਰ ਕਰ ਲਈ, ਰਾਈਟ? ਪਰ ਜਦੋਂ ਫਿਰ ਤੁਸੀਂ ਮੱਥਾ ਟੇਕ ਕੇ ਖੜੇ ਹੁੰਦੇ ਤੇ ਤੁਰਦੇ ਹੋ, ਉਦੋਂ ਤੁਹਾਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਆਨੰਦ ਕਾਰਜ ਦਾ ਮਤਲਬ ਹੁੰਦਾ ਵੀ ਜਿਹੜਾ ਤੁਹਾਡਾ ਧਿਆਨ ਆ, ਉਹ ਸਾਰਾ ਗੁਰੂ ਮਹਾਰਾਜ ਦੇ ਨਾਲ ਹੋਵੇ, ਤੁਸੀਂ ਸੁਣੋ ਤੇ ਤੁਸੀਂ ਸਮਝੋ ਵੀ ਲਾਵਾਂ ਦਾ ਮਤਲਬ ਕੀ ਆ ਤੇ ਉਹ ਕੀ ਕਹਿੰਦੀਆਂ ਨੇ। ਪਰ ਜਦੋਂ ਤੁਹਾਡਾ ਧਿਆਨ ਸਾਰਾ ਲਹਿੰਗੇ ਦੇ ਵਿੱਚ ਹੁੰਦਾ ਹੈ ਵੀ ਹਾਏ ਮੈਂ ਤੁਰੀ ਜਾਂਦੀ ਹਾਂ ਸਹੀ ਜਾਂ ਮੇਰੇ ਪੈਰਾਂ ਤਾਂ ਨਹੀਂ ਅੜੂਗਾ, ਉਹ ਜਿਹੜਾ ਫੋਕਸ ਹੁੰਦਾ ਹੈ ਕਿਸੇ ਹੋਰ ਪਾਸੇ ਹੀ ਲੈ ਜਾਂਦਾ। ਫਿਰ ਉਹ ਸੱਚੀ ਇੱਕ ਦਿੱਕਤ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਪਰ ਜਿੱਥੇ ਜਿਹਨੇ ਵੀ ਇਹ ਬੈਨ ਬਣਾਇਆ, ਮੈਨੂੰ ਨਹੀਂ ਪਤਾ ਕਿਹਨੇ ਬੈਨ ਬਣਾਇਆ, ਪਰ ਜਿਹੜੇ ਵੀ ਇਹ ਲੋਕੀ ਬੈਨ ਬਣਾਉਂਦੇ, ਇਹਨਾਂ ਦਾ ਫਰਜ਼ ਹੋਣਾ ਚਾਹੀਦਾ ਵੀ ਅਸੀਂ ਜਵਾਕਾਂ ਨੂੰ ਸਮਝਾਈਏ ਵੀ ਇਹ ਕਾਹ ਤੋਂ ਮਾੜੀ ਚੀਜ਼ ਆ, ਵੀ ਅਸੀਂ ਇਸ ਚੀਜ਼ ਨੂੰ ਰੋਕਣਾ ਕਾਹ ਤੋਂ ਚਾਹੁੰਦੇ ਆ। ਹੁਣ ਆ ਜਿਹੜਾ ਆਨੰਦ ਕਾਰਜ ਤੇ ਤੁਸੀਂ ਆਹ ਲਹਿੰਗਾ ਨਹੀਂ ਪਾ ਸਕਦੇ, ਬੈਨ ਜਿਹਾ ਚੱਲਿਆ ਹੈ, ਰਾਈਟ?
ਇੱਕ ਬਹੁਤ ਹੀ ਜਿਹੜੀ ਇੰਟਰਸਟਿੰਗ ਚੀਜ਼ ਆ ਵੀ ਜਿਹਨੇ ਵੀ ਆ ਬੈਨ ਬਣਾਇਆ, ਕਹਿੰਦੇ ਉਹਨਾਂ ਨੇ ਸਿੱਧਾ ਕਹਿਤਾ ਵੀ ਬਸ ਬੈਨ ਆ। ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਵੀ ਅਸੀਂ ਜਿਹੜੇ ਜਵਾਕ ਨੂੰ ਦੱਸੀਏ ਵੀ ਤੁਸੀਂ ਕਾਹ ਤੋਂ ਨਹੀਂ ਲਹਿੰਗੇ ਪਾ ਸਕਦੇ ਜਾਂ ਲਹਿੰਗੇ ਪਾਉਣ ਦੇ ਵਿੱਚ ਖਰਾਬੀ ਕੀ ਆ। ਜਿਹੜਾ ਮੇਰਾ ਪਰਸਨਲ ਓਪੀਨੀਅਨ ਆ ਵੀ ਤੁਸੀਂ ਆਨੰਦ ਕਾਰਜ ਤੇ ਸਲਵਾਰ ਸੂਟ ਪਾਓ, ਉਹ।